ਮਜ਼ਦੂਰ ਏਕਤਾ ਜਿੰਦਾਬਾਦ, ਸਾਡੇ ਹੱਕ ਇੱਥੇ ਰੱਖ। ਮਜ਼ਦੂਰ ਏਕਤਾ ਜਿੰਦਾਬਾਦ, ਸਾਡੇ ਹੱਕ ਇੱਥੇ ਰੱਖ।
ਆਹ ਫੈਕਟਰੀ ਹੈ ਜੀ। ਇਹਦੇ ਬਰਾਬਰ ਹੀ ਸਾਡੇ ਵੀਰਾਂ ਨੇ ਤੰਬੂ ਕਰ ਛੱਡੇ ਨੇ। ਵਿਦੇਸ਼ੀ ਦੇ ਵਿੱਚ ਵੀ ਆ ਕੇ ਜਿਹੜਾ ਧਰਨਾ ਲਾਇਆ, ਤੰਬੂ ਕੱਢ ਛੱਡੇ ਨੇ ਇਹਨਾਂ ਨੇ ਵੀ। ਰਾਤ ਨੂੰ ਇੱਥੇ ਹੀ ਸੌਂਦੇ ਨੇ। ਅੱਜ ਦੇਖਾਂਗੇ ਜਿੱਥੇ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਵਾ ਤੇ ਉੱਥੇ ਹੀ ਇਹਨਾਂ ਦੇ ਰਹਿਣ ਦਾ ਵੀ ਤੰਬੂਆਂ ਦੇ ਵਿੱਚ ਵੀ ਪ੍ਰਬੰਧ ਕੀਤਾ ਗਿਆ ਵਾ। ਆਹ ਮੇਰੇ ਵੀਰ ਨੇ ਜਿੱਥੇ ਰਾਤ ਨੂੰ ਵਿਚਾਰੇ ਸੌਂਦੇ ਨੇ ਜੀ। ਇੱਥੇ ਇਹਨਾਂ ਨੇ ਥੋੜ੍ਹਾ ਜਿਹਾ, ਕਿਉਂਕਿ ਠੰਡ ਬਹੁਤ, ਹੀਟ ਦਾ ਪ੍ਰਬੰਧ ਕੀਤਾ। ਅੱਜ ਇਟਾਲੀਅਨ ਵੀ ਕੁਛ ਆਏ ਹੋਏ ਨੇ ਇਹਨਾਂ ਨੂੰ ਲੈ ਕੇ। ਹੋਰ ਵੀ ਇਹਨਾਂ ਦੀ ਰਿਹਾਇਸ਼ ਜਿਹੜੀ ਜਿੱਥੇ ਵਿਚਾਰੇ ਸੌਂਦੇ ਨੇ ਰਾਤ ਨੂੰ, ਜ਼ਰੂਰ ਦੇਖਿਆ ਜਾਊਗਾ ਉਹ।
ਖਾਣ ਪੀਣ ਦਾ ਸਮਾਨ ਰੱਖਿਆ।
ਇੱਥੇ ਖਾਣ ਪੀਣ ਦਾ ਸਮਾਨ ਇਹਨਾਂ ਨੇ ਰੱਖਿਆ ਹੋਇਆ ਵਾ। ਇੱਥੇ ਇਹਨਾਂ ਦਾ ਰਹਿਣ ਦਾ ਛੋਟਾ ਮੋਟਾ ਪ੍ਰਬੰਧ ਕੀਤਾ ਹੋਇਆ ਵਾ। ਹਾਲਾਂਕਿ ਠੰਡ ਬਹੁਤ ਆ, ਫਿਰ ਵੀ ਸਾਡੇ ਵੀਰ ਨੇ ਜਿਹੜੇ ਆਪਣਾ ਸੰਘਰਸ਼ ਦਾ ਰਾਹ ਅਪਣਾਈ ਬੈਠੇ ਨੇ।
ਆਪਾਂ ਅੱਜ ਇੱਥੇ ਪਹੁੰਚੇ ਹਾਂ ਵਿਸਕੇਵਾਤ ਤੋਂ, ਪ੍ਰੋਗਰਾਮ ਰੱਖਿਆ ਸੀਗਾ ਅੱਜ ਦਾ ਤੇ ਇਕੱਠ ਆਪਣੇ ਵੀਰ ਸਾਰੇ ਆਏ ਹੋ ਆ ਇਹਨਾਂ ਆਪਣੇ ਵੀਰਾਂ ਦੀ ਸਪੋਰਟ ਦੇ ਲਈ। ਤੇ ਦੇਖੋ ਸਿੱਟਾ ਕੀ ਨਿਕਲਦਾ ਉਹ ਤਾਂ ਚਲੋ ਵਾਹਿਗੁਰੂ ਜਾਣੇ, ਪਰ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਜਦੋਂ ਵੀ ਇਕੱਠ ਰੱਖਦੇ ਆ ਤੇ ਇੱਥੇ ਆਉਣ ਦੀ ਕਿਰਪਾਲਤਾ ਜ਼ਰੂਰ ਕਰਨ, ਕਿਉਂਕਿ ਇਹਨਾਂ ਨੂੰ ਸਾਡੇ ਸਾਥ ਦੀ ਜ਼ਰੂਰਤ ਹੈ, ਇਹਨਾਂ ਨੂੰ ਪੈਸੇ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਤਾਂ ਚਲੋ ਜੋ ਹੋਊਗਾ ਹੋਊਗਾ, ਪਰ ਸਾਨੂੰ ਇਹਨਾਂ ਦੇ ਨਾਲ ਖੜ੍ਹਨਾ ਚਾਹੀਦਾ। ਆਪਾਂ ਸਾਰਿਆਂ ਨੇ ਇਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ। ਕੱਲ੍ਹ ਵੀ ਕੀਤੀ ਸੀ ਮੈਂ, ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ ਤੇ ਬਾਕੀ ਹੋਰ ਵੀ ਆਪਣੇ ਜਿੰਨੇ ਲਾਗੇ ਹੈਗੇ ਆ ਉਹਨਾਂ ਨੂੰ ਰਿਕੁਐਸਟ ਕਰਦਾ ਫੇਰ ਤੇ ਉਹ ਵੀ ਪਹੁੰਚੋ ਯਾਰ, ਘੱਟੋ ਘੱਟ ਜਿਹੜੇ ਦੂਰੋਂ ਨਹੀਂ ਆ ਸਕਦੇ ਨੇੜੇ ਵਾਲੇ ਜ਼ਰੂਰ ਪਹੁੰਚਣ। ਹੋਰ ਬਾਕੀ ਇਹਨਾਂ ਨੂੰ ਇਹੀ ਬਹੁਤ ਆ ਵੀ ਸਾਡੇ ਨਾਲ ਕੋਈ ਖੜ੍ਹਾ ਆ। ਤੇ ਬਾਕੀ ਚਲੋ ਜੋ ਹੋਊਗਾ ਤਾਂ ਵਾਹਿਗੁਰੂ ਦੀ ਮਰਜ਼ੀ ਹੈ। ਬਾਕੀ ਆਪਾਂ ਵਾਰ-ਵਾਰ ਇੱਕ ਹੀ ਗੱਲ ਕਹਿੰਦੇ ਆ, ਇਹਨਾਂ ਦੇ ਨਾਲ ਆਓ, ਜਦੋਂ ਵੀ ਟਾਈਮ ਲੱਗਦਾ ਜ਼ਰੂਰ ਆਓ। ਇੱਥੇ ਸਾਰੇ ਦੇਖਦੇ ਆ ਕੈਮਰਿਆਂ ਦੇ ਵਿੱਚ ਉੱਪਰੋਂ ਕੌਣ ਕੌਣ ਆ ਰਿਹਾ ਕੌਣ ਕੌਣ ਨਹੀਂ। ਤੇ ਬਾਕੀ ਸਾਰਿਆਂ ਨੂੰ ਫੇਰ ਇਹੀ ਹੈ ਜੀ, ਹੱਥ ਜੋੜ ਕੇ ਬੇਨਤੀ ਆ ਵਾਰ-ਵਾਰ ਵੀ ਇੱਥੇ ਆਓ, ਇਹਨਾਂ ਦਾ ਸਾਥ ਦਿਓ, ਇਹਨਾਂ ਨੂੰ ਸਾਡੇ ਸਾਥ ਦੀ ਜ਼ਰੂਰਤ ਹੈ, ਇਹਨਾਂ ਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ। ਸਾਰੇ ਸੰਗਤ ਨੂੰ ਜਿੰਨੇ ਵੀ ਇੱਥੇ ਆਏ ਸੇਵਾਦਾਰ ਸਾਰੇ, ਜੋ ਵੀ ਸਿੱਖ ਕਮਿਊਨਿਟੀ ਆਈ ਹੈ, ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਜੀ ਸਾਰਿਆਂ ਦੀ। ਤੇ ਬਾਈ ਜੀ ਇੱਥੇ ਅੱਜ 21 ਜਨਵਰੀ 2024 ਹੈ ਜੀ, 96 ਦਿਨ ਹੋ ਗਿਆ ਸਾਰਿਆਂ ਨੂੰ ਇੱਥੇ ਅੰਦਰ ਬੰਦ ਹੈ ਤੇ ਕੁਝ ਸਾਡੇ ਵੀਰ ਬਾਹਰ ਹੈ ਤੇ -5 ਟੈਂਪਰੇਚਰ ਚੱਲ ਰਿਹਾ ਜੀ। ਇਹ ਸੰਘਰਸ਼ ਹਲੇ ਵੀ ਚੱਲ ਰਿਹਾ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਆਓ, ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਤਾਂ ਜੋ ਇਹ ਆਪਣਾ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਰਤੂਸ ਫੈਕਟਰੀ ਬਿਸਕਵਾ ਤੋਂ ਬੈਠੇ ਹਾਂ ਜੀ। ਸਾਨੂੰ 96 ਦਿਨ ਹੋ ਗਏ ਆ ਬੈਠਿਆਂ ਨੂੰ। ਅਸੀਂ ਆਪਣੇ ਹੱਕਾਂ ਲਈ ਬੈਠੇ ਹਾਂ, ਜੋ ਕਿ ਸਾਡੇ ਬੰਦੇ ਕੰਮ ਤੋਂ ਕੱਢਤੇ ਸੀ 60 ਬੰਦੇ। ਅਸੀਂ 18 ਬੰਦਿਆਂ ਨੇ ਅੰਦਰੋਂ ਫੈਕਟਰੀ ਬਲੌਕ ਕੀਤੀ ਸੀ। ਇੱਕ ਮਹੀਨੇ ਬਾਅਦ ਉਹਨਾਂ ਨੇ ਸਾਨੂੰ ਵੀ ਕੰਮ ਤੋਂ ਕੱਢ ਦਿੱਤਾ ਸੀਗਾ। ਇੱਥੇ ਕਿ ਇਹ ਵੀ ਜਾਣੀ ਅਪਰਾਧ ਮੰਨਿਆ ਗਿਆ ਵੀ ਆਪਣੇ ਹੱਕ ਲਈ ਖੜ੍ਹਦੇ, ਅਸੀਂ ਤੁਹਾਨੂੰ ਕੰਮ ਤੋਂ ਕੱਢ ਦੇਵਾਂਗੇ। ਇੰਨਾ ਸਾਡੇ ਨਾਲ ਧੱਕਾ ਹੋ ਰਿਹਾ ਕਿ ਸਾਡੇ ਬੰਦੇ ਦੇਖ ਲਓ, 3 ਮਹੀਨੇ ਸਾਨੂੰ ਇੱਥੇ ਬੈਠਿਆਂ ਨੂੰ ਹੋ ਗਏ ਆ। ਠੰਡ 'ਚ ਅਸੀਂ, ਮੀਂਹ 'ਚ ਅਸੀਂ, ਇਹਨਾਂ ਤੰਬੂਆਂ 'ਚ ਅਸੀਂ ਰਹੇ ਹਾਂ। ਜਿਹੜੇ ਬੰਦੇ ਬਾਹਰ ਆ, 35 ਬੰਦੇ ਇਹ ਇੱਥੇ ਸੌਂਦੇ ਆ, ਅਸੀਂ ਅੰਦਰ ਫੈਕਟਰੀ 'ਚ ਸੌਂਦੇ ਆ। ਇਹਨਾਂ ਨੇ ਕੋਈ ਸਾਨੂੰ ਹੀਟ ਨਹੀਂ ਹੈਗੀ, ਸਭ ਕੁਛ ਸਾਡਾ ਬੰਦ ਕੀਤਾ ਆ। ਸਾਡੇ ਗਰਮ ਪਾਣੀ ਵੀ ਬੰਦ ਕੀਤੇ ਹੋਆ। ਇਹ ਸਾਨੂੰ ਤੰਗ ਕਰਦੇ ਆ ਕੇ ਸੋਮਵਾਰ ਨੂੰ ਕੰਮ ਵਾਲੇ ਦਿਨਾਂ 'ਚ ਆ ਕੇ ਠੰਡੀਆਂ ਹੀਟਾਂ, ਠੰਡ ਛੱਡ ਦਿੰਦੇ ਆ ਹੀਟ ਦੀ ਜਗ੍ਹਾ ਵੀ। ਇਹ ਸਾਨੂੰ ਤੰਗ ਬਹੁਤ ਕਰਦੇ ਪਏ ਆ ਵੀ ਕਿਸੇ ਤਰ੍ਹਾਂ ਉੱਠ ਪੈਣ, ਪਰ ਚਲੋ ਗੁਰੂ ਮਹਾਰਾਜ ਦੀ ਕਿਰਪਾ ਆ ਕਿ ਅਸੀਂ ਇੱਥੇ ਬੈਠੇ ਆ, ਸਾਰੇ ਤੰਦਰੁਸਤ ਆ ਅਤੇ ਸਾਨੂੰ ਮਹਾਰਾਜ ਨੇ ਬਖਸ਼ਿਆ ਆ ਅਤੇ ਅਸੀਂ ਧਰਨੇ 'ਤੇ ਖੜ੍ਹੇ ਹਾਂ। ਇਸ ਵੇਲੇ ਪੂਰੇ ਚੰਗੀ ਤਰ੍ਹਾਂ ਖੜ੍ਹੇ ਆ ਬੰਦੇ, ਕੋਈ ਬੰਦਾ ਨਹੀਂ ਵਿੱਚੋਂ ਟੁੱਟਿਆ, ਨਾ ਕੋਈ ਬਿਮਾਰ।
ਕਾਰਨ ਕੀ ਹੈਗਾ ਜੀ ਤੁਹਾਨੂੰ ਕੰਮ ਤੋਂ ਕੱਢਣ ਦਾ?
ਸਾਨੂੰ ਕੰਮ ਤੋਂ ਅਸੀਂ ਹੱਕ ਮੰਗਦੇ ਹਾਂ ਜੀ, ਤਾਂ ਸਾਨੂੰ ਕੰਮ ਤੋਂ ਕੱਢਦੇ ਆ। ਪਹਿਲਾਂ ਜਦੋਂ ਅਸੀਂ ਨੀਵੀਂ ਪਾ ਕੇ ਕੰਮ ਕਰਦੇ ਸੀ, ਉਦੋਂ ਅਸੀਂ indian ਬਰਾਵੋ ਸੀਗੇ। ਜਿੱਦਣ ਅਸੀਂ ਆਪਣੇ ਹੱਕ ਮੰਗਣ ਲੱਗ ਪਏ ਵੀ ਕੋਪਰਤੀਵੇ ਵਾਲੇ ਬੰਦੇ ਵੀ ਜਿਹੜੇ ਜਾਣੀ ਕਿ ਪੱਕੇ ਬੰਦਿਆਂ ਦੇ ਬਰੋਬਰ ਸਾਨੂੰ ਕਹੀਂ ਕੰਮ ਕਰਦੇ ਆ, ਵੀ ਸਾਨੂੰ ਉਹਨਾਂ ਦੇ ਨਾਲ ਦਾ ਰੇਟ ਦਿੱਤਾ ਜਾਵੇ। ਜਿੱਦਣ ਉਹਨਾਂ ਨੇ ਕੋਪਰਤੀਵਾ ਵਾਲੇ ਬੰਦੇ ਕੱਢ ਕੇ ਬਾਹਰ ਮਾਰੇ ਅਤੇ ਜਿਹੜੇ CGL ਵਾਲੇ ਸੀ ਉਹਨਾਂ ਨੂੰ ਨੇੜੇ ਕੰਮ ਦੇ ਦਿੱਤਾ, USB ਵਾਲਿਆਂ ਨੂੰ ਕਹਿੰਦੇ 200 ਕਿਲੋਮੀਟਰ 'ਤੇ ਜਾਵੋ ਕੰਮ 'ਤੇ। ਇਸ ਕਰਕੇ ਅਸੀਂ ਤਾਂ ਕਰਕੇ ਧਰਨਾ ਲਾਇਆ ਜੀ।
ਤੇ ਅੱਜ ਦਾ ਪ੍ਰੋਗਰਾਮ ਕੀ ਸੀਗਾ ਇੱਥੇ?
ਇਹ ਅੱਜ ਸਾਡੇ ਲਈ ਇੱਥੇ ਆਰਚੀ ਗਰੁੱਪ ਵਾਲੇ ਆ ਜੀ, ਇਹ ਸਾਡੇ ਲਈ ਖਾਣਾ ਲੈ ਕੇ ਆਏ ਸੀ ਇਟਾਲੀਅਨ। ਦੇਖ ਲਓ ਜੀ, ਇਟਾਲੀਅਨ ਦੇ ਵੀ ਦਿਲ 'ਚ ਹਮਦਰਦੀ ਆ, ਜਿਹੜੇ ਨੇ ਸਾਡੇ ਲਈ ਪਿਛਲੇ ਹਫ਼ਤੇ ਵੀ ਫੇਸਤਾ ਕੀਤਾ ਸੀਗਾ, ਸਾਡੇ ਹੱਕ ਲਈ ਬੋਲੇ ਸੀ ਵੀ ਇਹਨਾਂ ਨੂੰ ਕੰਮ ਤੋਂ ਕੱਢਿਆ ਆ, ਸਾਡੀ ਹਮਾਇਤ 'ਚ ਖੜ੍ਹੇ ਸੀ। ਅੱਜ ਵੀ ਇਹ ਸਾਡੇ ਲਈ ਇੱਥੇ ਖਾਣਾ ਲੈ ਕੇ ਆਏ ਆ ਅਤੇ ਅੱਗੇ ਵੀ ਸਾਨੂੰ ਸਮਾਨ ਦੇ ਕੇ ਗਏ ਸੀ ਖਾਣ ਲਈ। ਤਾਂ ਕਰਕੇ ਅੱਜ ਅਸੀਂ ਇਹ ਇਕੱਠ ਰੱਖਿਆ ਸੀ। ਅਸੀਂ ਇਕੱਠ ਤਾਂ ਰੱਖਿਆ ਸੀ ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦੇ ਨਾਲ indian ਵੀ ਹੈਗੇ ਆ, ਕਿਉਂਕਿ ਸਾਡੇ ਕੋਲ ਗੁਰੂ ਘਰਾਂ ਤੋਂ ਵੀ ਪਹੁੰਚੇ ਆ ਬੰਦੇ, ਸੇਵਾਦਾਰ ਵੀ ਪਹੁੰਚੇ ਆ, ਹੋਰ ਸਾਡੇ ਭਰਾ ਵੀ ਬਹੁਤ ਪਹੁੰਚੇ ਆ। ਅਸੀਂ ਇਹ ਕਹਿੰਦੇ ਵੀ ਸਾਨੂੰ ਵੱਧ ਤੋਂ ਵੱਧ ਸਾਨੂੰ ਸਪੋਰਟ ਦੀ ਲੋੜ ਆ, ਜਿੰਨੇ ਜਾਣੀ ਕਿ ਸਾਡੇ ਕੋਲ ਪਹੁੰਚਣ ਸਾਰੇ ਸਪੋਰਟ ਦੀ ਲੋੜ ਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਕਿੰਨਾ ਕੁ ਸੰਘਰਸ਼ ਜਾਰੀ ਰੱਖਣਾ ਚਾਹੁੰਦੇ ਹੋ ਅੱਗੇ?
ਇਹ ਸੰਘਰਸ਼ ਐਂਡ ਤੱਕ ਅਸੀਂ ਲੜਾਂਗੇ ਜੀ, ਸਾਨੂੰ ਭਾਵੇਂ ਜਿੰਨਾ ਟਾਈਮ ਮਰਜ਼ੀ ਲੜਨਾ ਪੈ ਜਾਏ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ india 'ਚ ਜਿਹੜਾ ਦਿੱਲੀ ਧਰਨਾ ਲੱਗਾ ਸੀਗਾ ਨਾ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਆਪਣੇ ਹੱਕ ਲਈ ਜਦ ਤੱਕ ਸਾਨੂੰ ਵੀ ਲੜਨਾ ਪਊਗਾ ਅਸੀਂ ਲੜਾਂਗੇ, ਭਾਵੇਂ ਦੀ 2 ਮਹੀਨੇ ਹੋਰ, 4 ਮਹੀਨੇ ਹੋਰ, ਭਾਵੇਂ 6 ਮਹੀਨੇ ਸਾਨੂੰ ਲੜਨਾ ਪਵੇ, ਅਸੀਂ ਲੜਾਂਗੇ। ਇਹਦੇ ਵਿੱਚ ਇੱਕ ਗੱਲ ਹੈ ਜੀ, ਜਿਹੜੇ ਕੋਪਰੇਟਿਵ ਵਾਲੇ ਨੇ ਉਹਨਾਂ ਨੂੰ ਦੇਖ ਲਓ, ਕੋਈ ਪੈਸਾ ਵੀ ਨਹੀਂ ਆਉਂਦਾ ਪਿਆ, ਉਹ ਬਿਨਾਂ ਪੈਸੇ ਤੋਂ ਸੰਘਰਸ਼ ਲੜ ਰਹੇ ਆ। ਜਿੱਦਾਂ ਗੁਰੂ ਸਾਹਿਬ ਦੀ ਆਪਾਂ ਸੁਣਿਆ ਸੀਗਾ ਵੀ ਖਾਲੀ ਜੇਬਾਂ ਨਾਲ ਇਸ ਲਈ ਭੁੱਖੇ ਰਹਿ ਕੇ, ਭੁੱਖੇ ਰਹਿਣ ਵਾਲੀ ਗੱਲ ਹੋਈ ਹੋਆ ਜੀ। ਬੰਦਿਆਂ ਦੇ ਕੋਲ ਕੋਈ ਪੈਸਾ ਨਹੀਂ ਆ ਰਿਹਾ, ਕੁਛ ਨਹੀਂ ਆ ਰਿਹਾ, ਪਰ ਫਿਰ ਵੀ ਬੰਦਾ ਕੋਈ ਡੋਲਦਾ ਨਹੀਂ ਪਿਆ। ਪੂਰੇ ਬੰਦੇ ਸੰਘਰਸ਼ 'ਤੇ ਇੱਥੇ ਖੜ੍ਹੇ ਆ ਜੀ, ਆਪਣੇ ਹੱਕ ਲਈ ਖੜ੍ਹੇ ਆ।
ਇਸ ਕਰਕੇ ਇਹਨੇ ਸਾਡੇ ਨਾਲ ਧੱਕਾ ਹੋ ਗਿਆ, ਕੱਲ੍ਹ ਨੂੰ ਕਿਸੇ ਹੋਰ ਫੈਕਟਰੀ 'ਚ ਧੱਕਾ ਨਾ ਹੋਵੇ। ਜੇ 96 ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਟੋਟਲ? 96 ਦਿਨ ਤੁਸੀਂ ਦੱਸ ਰਹੇ ਹੋ, ਜਿਹੜੀ ਤਨਖਾਹ ਫਿਰ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ?
ਨਹੀਂ ਜੀ, ਤਨਖਾਹ ਨਹੀਂ ਮਿਲ ਰਹੀ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ?
ਘਰ ਦਾ ਗੁਜ਼ਾਰਾ ਹੁਣ ਇੱਦਾਂ ਹੀ ਚੱਲਦਾ ਪਿਆ ਜੀ। ਚਲੋ ਅਸੀਂ ਜਿਹੜੇ ਦੀਤੇ ਵਾਲੇ ਸਾਨੂੰ ਕੱਢਤਾ, ਸਾਨੂੰ ਨੈਸਪੀ ਦੇ ਪੈਸੇ ਲੱਗ ਗਏ। ਜਿਹੜਿਆਂ ਕੋਪਰੇਟਿਵ ਅਸੀਂ ਉਹਨਾਂ ਨੂੰ ਕੋਈ ਪੈਸਾ ਨਹੀਂ ਆ ਰਿਹਾ, ਨਾ ਉਹਨਾਂ ਦਾ ਉਹ ਨਹੀਂ ਕਾਸਾ ਵੀ ਨਹੀਂ ਖੋਲ੍ਹਦੇ ਪਏ, ਜਾਣ ਕੇ ਤੰਗ ਕਰਦੇ ਪਏ ਇਹ ਕਿਸੇ ਤਰ੍ਹਾਂ ਇੱਥੋਂ ਉੱਠ ਜਾਣੇ, ਇਹਨਾਂ ਨੂੰ ਜ਼ਿਆਦਾ ਤੰਗ ਕਰੀਏ ਵੀ ਪੈਸੇ ਦੀ ਤੰਗੀ 'ਚੋਂ ਉੱਠ ਪੈਣ, ਕਾਹੇ ਤੋਂ ਤੰਗੀ 'ਚੋਂ ਉੱਠ ਪੈਣ। ਪਰ ਚਲੋ ਮਹਾਰਾਜ ਦੀ ਕਿਰਪਾ ਆ, ਹਾਲੇ ਸਬਰ ਆ ਸਾਰਿਆਂ 'ਚ। ਬਾਕੀ ਹੋਰ ਸਾਡੇ ਭਰਾ ਬਹੁਤ ਆ ਰਹੇ, ਸਾਡੀਆਂ ਹਮਾਇਤਾਂ ਕਰਨ ਆ ਰਹੇ ਆ ਦੂਰੋਂ ਨੇੜਿਓਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਸਪੋਰਟ ਦੀ ਲੋੜ ਆ ਜੀ। ਜੇ ਅਸੀਂ ਇੱਦਾਂ ਹੀ ਧਰਨੇ ਲਾਵਾਂਗੇ ਤਾਂ ਇਹਨਾਂ ਨੂੰ ਅਸੀਂ ਇਹ ਦਿਖਾ ਰਹੇ ਹਾਂ ਵੀ ਅੱਜ ਤੁਸੀਂ ਇਹ ਨਹੀਂ ਹੈਗੀ ਵੀ ਬਾਹੋਂ ਫੜ ਕੇ ਤੁਸੀਂ indian ਨੂੰ ਕੱਢ ਦੋਗੇ, ਕੱਲ੍ਹ ਨੂੰ ਹੋਰ ਵੀ ਕੋਈ ਫੈਕਟਰੀ ਵਾਲਾ ਕੱਢੂਗਾ, ਉਹਨੂੰ ਇਹ ਚੇਤਾ ਆ ਜਾਊਗਾ ਵੀ ਬਿਸਕਵਾਤੋਂ ਜਿਹੜਾ ਧਰਨਾ ਲੱਗਾ ਸੀ, ਇਹਨਾਂ ਨੇ ਬਹੁਤ ਲੰਮਾ ਧਰਨਾ ਲਾਤਾ ਸੀ। ਇਹ ਬਾਕੀਆਂ ਨੂੰ ਵੀ ਸਬਕ ਸਿਖਾਉਣੇ ਪਏ ਹਾਂ ਅਸੀਂ।
ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਫੈਕਟਰੀ 'ਚ ਕੰਮ ਕਰ ਰਹੇ ਹੋ?
ਇਹ ਸਾਨੂੰ ਭਾਜੀ 11 ਸਾਲ ਹੋ ਗਏ ਆ, ਵਿੱਚ ਬੰਦੇ 20-20 ਸਾਲ ਵਾਲੇ ਵੀ ਆ, ਜਿਹਨਾਂ 25-25 ਸਾਲ ਵਾਲੇ ਵੀ ਆ, ਜਿਹਨਾਂ ਨੂੰ ਕੱਢਿਆ ਆ। ਅੱਧਾ ਘੰਟਾ ਪਹਿਲਾਂ ਕੱਢਤਾ ਜੀ, ਤੁਹਾਡਾ ਕੋਪਰਤੀਵਾ ਚੱਲ ਗਿਆ, ਤੁਸੀਂ ਨਾਲ ਜਾਓ।
ਨਾਲ ਜਾਓ।
ਜਦ ਕਿ ਬੰਦੇ ਪਹਿਲਾਂ ਇੱਥੇ ਕੰਮ ਕਰਦੇ ਸੀ।
ਇਹ ਤੋਂ ਪਹਿਲਾਂ ਵੀ ਕੋਪਰੇਟਿਵ ਚੇਂਜ ਹੁੰਦੀਆਂ ਰਹੀਆਂ?
ਹਾਂ, ਕੋਪਰਤੀਵੇ ਬਹੁਤ ਚੇਂਜ ਹੋਏ ਆ, ਬੰਦੇ ਨਹੀਂ ਚੇਂਜ ਹੋਏ ਕਦੀ। ਕੋਪਰਤੀਵਾ ਚੇਂਜ ਹੁੰਦਾ ਆ, ਆ ਜਾਂਦਾ ਆ, ਬੰਦੇ ਉਹੀ ਰਹਿੰਦੇ ਆ। ਕਿ ਉਹ ਬੰਦੇ ਫੈਕਟਰੀ ਦੇ ਆ, ਇਹ ਕੋਪਰਤੀਵਾ ਨਾਲ ਨਹੀਂ ਸੀ ਬੰਦੇ ਲੈ ਕੇ ਆਇਆ। ਇਹ ਤਾਂ ਧੱਕਾ ਕਰਦੇ ਪਏ ਆ ਜੀ।
ਜਿਹੜੀ ਤੁਹਾਡੀ ਮਜ਼ਦੂਰ ਯੂਨੀਅਨ ਹੁਣ ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਕੀ ਕਹਿੰਦੇ ਨੇ ਉਹ?
ਜਿਹੜਾ ਹਾਂਜੀ, ਉਹ ਨਾ ਸਾਨੂੰ ਭਰੋਸਾ ਦਵਾ ਰਹੇ ਆ ਜੀ। ਤੇ ਹੁਣ ਜਾਣੀ ਕਿ ਤੁਹਾਨੂੰ ਪਤਾ ਜੀ ਇਹਨਾਂ ਦੀ ਵੀ ਹੁਣ ਗੁੱਡਣੀਆਂ ਤਾਂ ਲੱਗਣੀਆਂ ਹੀ ਸੀਗੀਆਂ। ਇਹ ਪਹਿਲਾਂ ਸ਼ੁਰੂ ਸਟਾਰਟਿੰਗ ਤੇ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਹੈਗਾ ਜੀ, ਤੁਸੀਂ ਬੈਠੇ ਆ ਬੈਠੇ ਰਹੋ, ਸਾਨੂੰ ਕੋਈ ਫਰਕ ਨਹੀਂ। ਹੁਣ ਇਹ ਕਹਿਣ ਲੱਗ ਪਏ ਸਾਡਾ 12,000 ਦਾ 13,000 ਦਾ ਸਾਡਾ ਰੋਜ਼ ਦਾ ਬਹੁਤ ਨੁਕਸਾਨ ਹੋ ਰਿਹਾ ਵੀ ਸਾਡੇ ਨਾਲ ਨਿਬੇੜਨੇ ਨੂੰ। ਹੁਣ ਵਕੀਲ ਸਾਡੇ USB ਵਾਲੇ ਵਕੀਲ ਆ, ਉਹ ਵੀ ਸਾਡੇ ਕੋਲ ਹੁਣ ਵੀ ਜਾਣੀ ਕਿ ਮੀਟਿੰਗਾਂ ਚੱਲਦੀਆਂ ਪਈਆਂ ਜੀ। ਵਿੱਚ ਪਰਫਾ ਤੂਰਾ ਹੁੰਦਾ ਜਿਹੜਾ, ਉਹਨੂੰ ਸਾਡੀ ਉਹਨੂੰ ਫੈਕਟਰੀ ਨਾਲ ਕਰਦੇ ਪਏ ਮੀਟਿੰਗ, ਉਹ ਪਰਫਾ ਤੂਰੇ ਵਾਲੇ ਵੀ ਸਾਡੇ ਵਕੀਲਾਂ ਨਾਲ ਮੀਟਿੰਗ ਕਰਦੇ ਪਏ ਆ ਜੀ। ਹਾਲੇ ਕੋਈ ਗੱਲ ਬੰਨੇ ਕੰਢੇ ਲੱਗੀ ਨਹੀਂ, ਰੋਜ਼ ਮੀਟਿੰਗਾਂ ਹੁੰਦੀਆਂ ਪਈਆਂ ਜੀ।
ਨੌਕਰੀ ਮਿਲ ਰੱਖਣੀ ਚਾਹੁੰਦੇ ਹੋ ਜਾਂ ਫਿਰ ਪੈਸੇ ਲੈ ਕੇ ਤੁਸੀਂ ਤੁਹਾਨੂੰ ਲੱਗਦਾ ਵੀ ਹਾਂ?
ਨਹੀਂ ਜੀ, ਅਸੀਂ ਤਾਂ ਚਾਹੁੰਦੇ ਹਾਂ ਜੀ ਬੰਦੇ ਸਾਰੇ ਐਂਟਰ ਹੋਣ, ਬੰਦੇ ਸਾਰੇ ਕੰਮ ਕਰਨ। ਸਾਨੂੰ ਕੋਈ ਫੈਕਟਰੀ ਬੰਦ ਕਰਾਉਣ ਦਾ ਚਾਅ ਨਹੀਂ ਵੀ ਅਸੀਂ ਕਹਿੰਦੇ ਫੈਕਟਰੀ ਬੰਦ, ਫੈਕਟਰੀ ਚੱਲੇ। ਕੋਈ ਫੈਕਟਰੀ ਨੇ ਸਾਨੂੰ ਬਹੁਤ ਕੁਛ ਦਿੱਤਾ, ਅਸੀਂ ਫੈਕਟਰੀ 'ਚੋਂ ਹੀ ਇੱਥੋਂ ਬਹੁਤ ਕੁਛ ਕਮਾਇਆ ਆ। ਅਸੀਂ ਕੰਮ ਚਾਹੁੰਦੇ ਹਾਂ, ਅਸੀਂ ਕੋਈ ਪੈਸਾ ਨਹੀਂ ਵੀ ਸਾਨੂੰ ਚਾਹੁੰਦੇ ਪੈਸਾ। ਜੇ ਵੀ ਨਹੀਂ ਰੱਖਣਗੇ ਫਿਰ ਤਾਂ ਇੱਕ ਕੁਛ ਇਹਨਾਂ ਨੂੰ ਕਰਨਾ ਹੀ ਪੈਣਾ ਜੀ, ਜਾਂ ਪੈਸੇ ਦੇਣਗੇ ਜਾਂ ਕੰਮ ਦੇਣਗੇ। ਕਿਉਂ ਜੇ ਇੱਥੇ ਬੰਦਿਆਂ ਨੇ 30-30 ਸਾਲ 25-25 ਸਾਲ ਆਪਣੀ ਜਵਾਨੀ ਸਾਰੀ ਲਾਤੀ, ਹੁਣ ਕੋਈ ਬੰਦਾ 60 ਸਾਲ ਦਾ, ਕੋਈ 55 ਸਾਲ ਦਾ, ਕੋਈ 6 ਮਹੀਨੇ ਨੂੰ ਪੈਨਸ਼ਨ ਹੋ ਰਿਹਾ, ਉਹ ਕਿੱਥੇ ਜਾਣਗੇ? ਉਹਨਾਂ ਨੂੰ ਕੰਮ ਨਹੀਂ ਮਿਲਣਾ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਬੰਦੇ ਸਾਡੇ ਸਾਰੇ ਰੱਖੇ ਜਾਣ ਇੱਥੇ ਹੀ ਅਤੇ ਸਾਨੂੰ ਹੱਕ ਆਪਣਾ ਮਿਲੇ ਜੀ, ਅਸੀਂ ਹੱਕ ਲਈ ਲੜਦੇ ਹਾਂ। ਬਾਕੀ ਅਸੀਂ ਮੱਕੜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਇੱਥੇ ਪਹੁੰਚੇ, ਆਪਣਾ ਕੀਮਤੀ ਟਾਈਮ ਕੱਢ ਕੇ ਸਾਡੀ ਰਿਕਾਰਡਿੰਗ ਲਈ ਆ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।